ਇਹ ਜਿਵੇਂ ਗਲੌਕ ਹੈ, ਇਹ ਵਿਦਆਊਟ ਲਾਇਸੈਂਸ ਆ। ਸੋ ਵੇਖ ਲਓ ਬਰੇਟਾ, ਇਹ ਵੀ ਤੁਸੀਂ ਇੱਥੇ ਵੀਰ ਹੋਣਾ ਤੋਂ ਆ ਕੇ ਲੈ ਸਕਦੇ ਹੋ।
ਆਧਾਰ ਕਾਰਡ ਤੇ ਮਿਲ ਜੇਗਾ ਤੇ ਆਲ ਇੰਡੀਆ ਹਰ ਇੱਕ ਜਗ੍ਹਾ ਕੈਰੀ ਕਰ ਸਕਦੇ ਆ ਬਿਨਾ ਲਾਇਸੈਂਸ ਤੋਂ।
ਵੈਪਨ ਥਰਟੀ ਜ਼ੀਰੋ ਸਿਕਸ, ਤਿੰਨ ਸੌ ਪੰਦਰਾਂ ਮੋਡੀਫਾਈ, ਤਿੰਨ ਸੌ ਪੰਦਰਾਂ ਕਾਰਬਾਈਨ ਜਾਂ ਜਿਵੇਂ ਅਹ, ਪੰਤਾਲੀ ਦਾ ਪਿਸਟਲ ਜਿਹਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਪੰਜਾਬ ਤੇ ਦੇਸਾਂ ਪ੍ਰਦੇਸਾਂ ਵਿੱਚ ਵਸਦੇ ਪੰਜਾਬੀਆਂ ਨੂੰ ਸਾਡੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੇ ਵੀ ਵੀਰ ਭਰਾ ਸਾਡੇ ਨਾਲ ਜੁੜੇ ਹੋਏ ਨੇ, ਸਾਡੀ ਸੰਸਥਾ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਨੇ, ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਤੁਸੀਂ ਸਾਰੇ ਸਾਨੂੰ ਇੰਨਾ ਪਿਆਰ ਦਿੰਦੇ ਹੋ, ਇੰਨਾ ਮਾਣ ਬਖਸ਼ਦੇ ਹੋ। ਅੱਜ ਅਸੀਂ ਬੈਠੇ ਹੋਏ ਆ ਫਤਿਹਗੜ੍ਹ ਚੂੜੀਆਂ। ਫਤਿਹਗੜ੍ਹ ਚੂੜੀਆਂ ਦਾ ਸਾਰਿਆਂ ਨੂੰ ਪਤਾ ਹੀ ਹੈ। ਫਤਿਹਗੜ੍ਹ ਚੂੜੀਆਂ ਬੱਸ ਸਟੈਂਡ ਦੇ ਲਾਗੇ ਕੋਡੇ ਸ਼ਾਹ ਗਨ ਹਾਊਸ, ਜਿਹਨੂੰ ਸਾਡੇ ਅਹ, ਵੱਡੇ ਭਰਾ ਹੋਣੀ ਚਲਾਉਂਦੇ ਨੇ ਤੇ ਬੜੀ ਵਧੀਆ ਕਹਿ ਲਓ ਇੱਕ ਡੀਲਿੰਗ ਸਮਾਜ ਦੇ ਵਿੱਚ ਕਰਦੇ ਨੇ, ਬੜੀ ਵਧੀਆ ਇੱਕ ਬੋਲਬਾਣੀ। ਅੱਜ ਅਸੀਂ ਕੁਝ ਆਪਣੇ ਜੋ ਸਾਡੇ ਲਾਇਸੈਂਸ ਵੈਪਨ ਲਈ ਉਹਨਾਂ ਦਾ ਸਮਾਨ ਲੈਣ ਆਏ ਸੀ। ਸਾਡਾ ਪਹਿਲਾਂ ਤੋਂ ਵੀ ਅਹ, ਵੀਰੇ ਹੁਣਾਂ ਨਾਲ ਪ੍ਰੇਮ ਪਿਆਰ ਹੈ। ਕਿਸੇ ਵੀ ਸਾਡੇ ਵੀਰਾਂ ਭਰਾਵਾਂ ਨੇ ਪੰਤਾਲੀ ਜੋ ਪੰਤਾਲੀ ਬੋਰ ਦੇ ਹੁਣ ਮਾਰਕੀਟ ਵਿੱਚ ਵੈਪਨ ਚੱਲ ਰਹੇ ਨੇ, ਚੈਂਪੀਅਨ ਜਿਹੜਾ ਹੁਣ ਨਵਾਂ ਆਇਆ ਹੋਇਆ ਪੰਤਾਲੀ ਦਾ ਚੈਂਪੀਅਨ ਤੇ ਗਾਰਡੀਅਨ ਐਮਐਸਟੀ ਜਿਹੜਾ ਵੱ- ਵੱਡਾ ਪਿਸਟਲ ਹੈ, ਜਾਂ ਤੁਸੀਂ ਵੇਖ ਲਓ ਡਿਸਪਲੇ ਤੇ ਲੱਗੇ ਹੋਏ ਨੇ ਵੈਪਨ ਥਰਟੀ ਜ਼ੀਰੋ ਸਿਕਸ, ਤਿੰਨ ਸੌ ਪੰਦਰਾਂ ਮੋਡੀਫਾਈ, ਤਿੰਨ ਸੌ ਪੰਦਰਾਂ ਕਾਰਬਾਈਨ ਜਾਂ ਜਿਵੇਂ ਅਹ, ਪੰਤਾਲੀ ਦਾ ਪਿਸਟਲ ਜਿਹਦੇ ਚ ਇੰਸਟਾਲ ਹੋ ਜਾਂਦਾ, ਜਿਵੇਂ ਤੁਸੀਂ ਇਹ ਵੇਖ ਲਓ। ਤੇ ਇਹਨੂੰ ਅਹ, ਕੀ ਕਹਿੰਦੇ ਨੇ ਭਾਜੀ ਆਪਾਂ?
ਕਾਰਬਾਈਨ ਕਹੀਦੀ ਇਹਨੂੰ, ਇੰਸਟਾਲੇਸ਼ਨ ਕਿੱਟ ਆ।
ਕਾਰ- ਹਾਂ, ਕਾਰਬਾਈਨ ਇੰਸਟਾਲੇਸ਼ਨ ਕਿੱਟ ਕਹਿੰਦੇ ਨੇ। ਜਿਹੜੇ ਵੀਰਾਂ ਭਰਾਵਾਂ ਕੋਲ ਪੰਤਾਲੀ ਦੇ ਪਿਸਟਲ ਨੇ, ਉਹ ਆਪਣਾ ਪਿਸਟਲ ਇੰਸਟਾਲ ਕਰਨ ਲਈ ਕਾਰਬਾਈਨ ਕਿੱਟਾਂ ਜਾਂ ਹੋਰ ਸਾਰੀ ਅਸੈਸਰੀ, ਉਹ ਸਾਰੀ ਤੁਸੀਂ ਵੇਖ ਲਓ ਵੀ ਵੀਰਾਂ ਭਰਾਵਾਂ ਕੋਲੇ ਅਵੇਲੇਬਲ ਹੈ। ਜਿਹੜੇ ਵੀਰਾਂ ਦਾ ਲਾਇਸੈਂਸ ਨਹੀਂ ਬਣਿਆ ਹੋਇਆ ਜਾਂ ਵੈਪਨ ਦਾ ਸ਼ੌਂਕ ਰੱਖਦੇ ਨੇ, ਉਹ ਤੁਸੀਂ ਭਾਜੀ ਹੁਣਾਂ ਕੋਲੇ ਆ ਕੇ ਜੋ ਬਿਨਾਂ ਲਾਇਸੈਂਸ ਤੋਂ ਸੀ ਟੂ ਵੈਪਨ ਨੇ, ਉਹ ਤੁਸੀਂ ਆ ਕੇ ਇੱਥੇ ਲੈ ਸਕਦੇ ਹੋ ਵੀਰਾਂ ਹੁਣਾਂ ਤੋਂ। ਲੈ ਤੁਹਾਨੂੰ ਦਿਖਾ ਦਿੰਨੇ ਆ। ਤੇ ਇਹ ਜਿਵੇਂ ਗਲੌਕ ਹੈ, ਇਹ ਵਿਦਆਊਟ ਲਾਇਸੈਂਸ ਆ। ਸਿਲੰਡਰ ਪੈਂਦਾ ਨਾ ਇਹਦੇ ਵਿੱਚ?
ਹਾਂਜੀ ਹਾਂਜੀ ਸੀ ਓ ਟੂ।
ਸਿਲੰਡਰ ਪੈਂਦਾ ਇਹਦੇ ਵਿੱਚ। ਤੇ ਜਿਹੜੇ ਵੀਰਾਂ ਭਰਾਵਾਂ ਨੂੰ ਸ਼ੌਂਕ ਹੈ ਵਿਦਆਊਟ ਲਾਇਸੈਂਸ ਤੋਂ, ਇਹ ਤੁਸੀਂ C O two C O two ਜਿਹੜੇ ਵੈਪਨ, ਏਅਰ ਗਨ ਕਹਿੰਦੇ ਇਹਨੂੰ ਆਪਾਂ, ਤੁਸੀਂ ਲੈ ਸਕਦੇ ਹੋ। ਤੇ ਇਹ ਤੁਸੀਂ ਵੇਖ ਲਓ ਬਰੇਟਾ, ਇਹ ਵੀ C O two ਹੈ, ਏਅਰ ਗਨ ਹੈ। ਇਹ ਵੀ ਤੁਸੀਂ ਇੱਥੇ ਵੀਰ ਹੋਣਾ ਤੋਂ ਆ ਕੇ ਲੈ ਸਕਦੇ ਹੋ। ਵੀਰੇ, ਇੱਕ ਵਾਰੀ ਐਡਰੈਸ ਦੱਸ ਦਿਓ।
ਫਤਿਹਗੜ੍ਹ ਚੂੜੀਆਂ ਰੇਲਵੇ ਰੋਡ ਤੇ ਆ ਆਪਣੀ ਦੁਕਾਨ ਤੇ ਆ ਆਧਾਰ ਕਾਰਡ ਤੇ ਮਿਲ ਜੇਗਾ ਤੇ ਆਲ ਇੰਡੀਆ ਹਰ ਇੱਕ ਜਗ੍ਹਾ ਕੈਰੀ ਕਰ ਸਕਦੇ ਆ ਬਿਨਾ ਲਾਇਸੈਂਸ ਤੋਂ।
ਇਹ ਵੈਪਨ ਬਿਨਾਂ ਲਾਇਸੈਂਸ ਤੋਂ ਕੋਈ ਵੀ ਕੈਰੀ ਕਰ ਸਕਦਾ?
ਹਾਂਜੀ। ਕੋਈ ਵੀ ਕੈਰੀ, ਆਧਾਰ ਕਾਰਡ ਤੇ ਮਿਲ ਜੇਗਾ।
ਰਿਕੁਆਇਰਮੈਂਟ ਆਧਾਰ ਕਾਰਡ?
ਹਾਂਜੀ, ਆਧਾਰ ਕਾਰਡ ਬਸ।
ਆਧਾਰ ਕਾਰਡ ਤੇ ਜਿਹੜੇ, ਕਿਉਂਕਿ ਹੁਣ ਅਸੀਂ ਵੇਖਿਆ ਬਹੁਤ ਵੀਰ ਭਰਾਵਾਂ ਦੇ ਲਾਇਸੈਂਸ ਨਹੀਂ ਇਸ਼ੂ ਹੁੰਦਾ ਜਾਂ ਕੁਝ ਉਸ ਚੀਜ਼ ਲਈ ਆਪਾਂ ਐਲੀਜੀਬਲ ਨਹੀਂ ਹੁੰਦੇ, ਤਾਂ ਤੁਸੀਂ ਇੱਥੇ ਆ ਕੇ ਆਪਦਾ ਸ਼ੌਂਕ ਪੂਰਾ ਕਰਨ ਲਈ, ਇਹ ਨਹੀਂ ਹੈ ਵੀ ਨਿਸ਼ਾਨੇ ਵਗੈਰਾ ਲਾਉਣ ਲਈ ਜਾਂ ਜਿਨ੍ਹਾਂ ਨੂੰ ਸ਼ੂਟਿੰਗ ਦਾ ਰੇ- ਸ਼ੌਂਕ ਹੈ, ਉਹ ਇੱਥੇ ਆ ਕੇ ਵੀਰ ਹੋਣਾ ਤੋਂ ਆਪਣਾ ਸਿਰਫ ਆਧਾਰ ਕਾਰਡ ਦੇ ਕੇ ਇਹ ਏਅਰ ਗਨ C O two ਜਿਹੜੇ ਲੈ ਸਕਦੇ ਹੋ। ਜਿਨ੍ਹਾਂ ਵੀਰਾਂ ਦੇ ਲਾਇਸੈਂਸ ਬਣੇ ਹੋਏ ਨੇ ਜਾਂ ਬਣਾ ਰਹੇ ਨੇ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਏਰੀਏ ਜਾਂ ਗੁਰਦਾਸਪੁਰ ਏਰੀਏ ਦੇ ਵਿੱਚ ਜਾਂ ਕਿਤੋਂ ਵੀ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਹਰ ਜਗ੍ਹਾ ਵੀਰ ਹੋਣੀ ਆਲ ਇੰਡੀਆ ਜਿਹੜੀ ਡਿਲੀਵਰੀ ਕਰਦੇ ਆ। ਤਾਂ ਉਹ ਤੁਸੀਂ ਵੀਰ ਹੋਣਾਂ ਦਾ ਨੰਬਰ ਜਿਹੜਾ ਮੈਂ ਡਿਸਪਲੇ ਤੇ ਪਾ ਦੂੰਗਾ, ਤੁਸੀਂ ਆ ਕੇ ਵੀਰੇ ਹੋਣਾਂ ਕੋਲੇ ਵੈਪਨ ਕੋਈ ਵੀ, ਹਰ ਕੋਈ ਪ੍ਰਕਾਰ ਦਾ ਵੈਪਨ ਇਹਨਾਂ ਕੋਲੇ ਅਵੇਲੇਬਲ ਹੈ। ਇਹੋ ਜਿਹੀ ਕੋਈ ਗੱਲ ਨਹੀਂ ਹੈ ਵੀ ਜਿਹੜਾ ਕੋਈ ਵੀ ਵੈਪਨ ਮਾਰਕੀਟ 'ਚ ਆਇਆ ਤੇ ਵੀਰੇ ਹੋਣਾਂ ਕੋਲੇ ਨਾ ਹੋਵੇ। ਅਸੀਂ ਇਸੇ ਗੱਲੋਂ ਸਾਡਾ ਵੀਰ ਹੋਣਾਂ ਦੇ ਨਾਲ ਜਿਹੜਾ ਨਿੱਜੀ ਪ੍ਰੇਮ ਪਿਆਰ ਹੈ, ਇਸੇ ਕਰਕੇ ਅਸੀਂ ਇੰਨੀ ਦੂਰੋਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਬਾਈ ਜੀ ਹੁਣਾਂ ਕੋਲੇ ਆਏ ਆ। ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਅਸੀਂ ਵੀ, ਜਿਹੜੀ ਚੀਜ਼ ਸਾਡੇ ਦਿਲ ਨੂੰ ਲੱਗਦੀ ਵੀਰੇ ਹੋਣੀ ਸਾਨੂੰ ਕੋਈ ਥੋੜੇ ਟਾਈਮ ਦੇ ਵਿੱਚ, ਇੱਕ ਦਿਨ ਦੇ ਵਿੱਚ ਹੀ ਸਾਨੂੰ ਹਾਜ਼ਰ ਕਰਕੇ ਦੇ ਦਿੰਦੇ। ਕਰੀ ਜਿਹੜੇ ਵੀ ਵੀਰ ਭਰਾ ਸਾਡੇ ਨਾਲ ਜੁੜੇ ਨੇ, ਉਹ ਜਰੂਰ ਵਿਜ਼ਿਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।